1023 ਨੂੰ ਇੱਕ ਅਨਲੋਫ ਕਲੈਕਟੀਵਿਟੀਜ਼ ਪ੍ਰिवेंशन ਐਕਟ ਦੇ ਤਹਿਤ ਮੋਹਾਲੀ ਪੁਲਿਸ ਵੱਲੋਂ ਇੱਕ ਮਕੜਮਾ ਦਰਜ ਕੀਤਾ ਗਿਆ ਜਿਸ ਦੇ ਵਿੱਚ ਕਾਫੀ ਵੱਡੀ ਖੇਪ ਜਿਹੜੀ ਸੀ ਹਥਿਆਰਾਂ ਦੀ ਉਹ ਬਰਾਮਦ ਕੀਤੀ ਗਈ ਸੀ। ਉਸ ਦੀ ਇਨਵੈਸਟੀਗੇਸ਼ਨ ਦੌਰਾਨ ਸਾਨੂੰ ਇੱਕ ਸੁਖਵਿੰਦਰ ਸਿੰਘ ਉਰਫ ਸੁਖੋਪਲ ਨਾਮ ਦਾ ਬੰਦਾ ਜਿਹੜਾ ਸੀਗਾ ਜਿਹੜਾ ਕੀ ਇਹ ਥਾਣਾ ਕੱਥੂ ਨੰਗਲ ਡਿਸਟ੍ਰਿਕਟ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਉਹ ਫਿਗਰ ਆਊਟ ਹੋਇਆ ਸੀਗਾ। ਇਸ ਬੰਦੇ ਦੀ ਸਾਨੂੰ ਜੋ ਲੀਡ ਮਿਲੀ ਕਿ ਇਸ ਸਾਡੇ ਇਸ ਏਰੀਆ ਦੇ ਵਿੱਚ ਤੁਰਿਆ ਫਿਰਦਾ ਹੈ ਤਾਂ ਇਹਨੂੰ ਇਮੀਡੀਏਟਲੀ ਓਨ ਦਾ ਬੇਸ ਆਫ ਇਨਫੋਰਮੇਸ਼ਨ ਅਸੀਂ ਗ੍ਰਫਤਾਰ ਕੀਤਾ ਇਹ ਸਾਨੂੰ ਬਾਇ ਨੇਮ ਵਾਂਟਡ ਸੀਗਾ ਉਸ ਯੂਪੀਏ ਦੇ ਸਾਡੇ ਕੇਸ ਦੇ ਵਿੱਚ ਤੇ ਇਹ ਜਿਹੜਾ ਹਰਵਿੰਦਰ ਰਿੰਦਾ ਤੇ ਹੈਪੀ ਪਾਸ਼ੀਆਂ ਗੈਂਗ ਦੇ ਨਾਲ ਸੰਬੰਧਿਤ ਹੈ ਇਹ ਜਿਹੇ ਉੱਤੇ ਇੱਕ 12/23 ਥਾਣਾ ਕਿਲਾ ਲਾਲ ਸਿੰਘ ਡਿਸਟ੍ਰਿਕਟ ਗੁਰਦਾਸਪੁਰ ਇਹਦਾ ਇੱਕ 302 307 ਆਮਜ਼ੈਕ ਦਾ ਮਕਦਮਾ ਦਰਜ ਹੈ ਇਹ ਉਹਦੇ ਵਿੱਚ ਵੀ ਵਾਂਟਡ ਸੀਗਾ ਤੇ ਇਹ ਵੀ ਜਿਹੜੀ ਹੈਗੀ ਇਹਦੀ ਗ੍ਰਿਫਤਾਰੀ ਦੇ ਨਾਲ ਇੱਕ ਇਸ ਟੈਰਰਿਸਟ ਮੋਡੂਲ ਦਾ ਇੰਪੋਰਟੈਂਟ ਜਿਹੜਾ ਬੰਦਾ ਸੀਗਾ ਉਹ ਉਹ ਗ੍ਰਿਫਤਾਰ ਕੀਤਾ ਉਸੇ ਇਨਵੈਸਟੀਗੇਸ਼ਨ ਨੂੰ ਅੱਗੇ ਲੈ ਜਾਂਦੇ ਹੋਏ ਸਾਡੀ ਸਪੈਸ਼ਲ ਸੈਲ ਦੀ ਟੀਮ ਨੇ ਇੱਕ ਅਜੇਪਾਲ ਨਾਮ ਦਾ ਦੋਸ਼ੀ ਜਿਹੜਾ ਸੀਗਾ ਗ੍ਰਿਫਤਾਰ ਕੀਤਾ ਉਸ ਅਜੇਪਾਲ ਤੋਂ ਇੱਕ ਹੋਰ ਨਜਾਇਜ਼ ਹਥਿਆਰ ਜਿਹੜਾ ਸੀ ਬਰਾਮਦ ਹੋਇਆ ਤੇ ਉਸ ਦੀ ਫਰਦਰ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਉਸ ਉਹਦੀ ਫਰਦਰ ਪੁੱਛਗਿੱਛ ਦੇ ਵਿੱਚ ਇੱਕ ਸ਼ਰਨਜੀਤ ਸਿੰਘ ਉਰਫ ਸਨੀ ਉਹ ਸਾਹਮਣੇ ਆਇਆ ਜਦੋਂ ਇਹਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਇਸ ਸਨੀ ਨਾਮ ਦੇ ਵਿਅਕਤੀ ਕੋਲੋਂ ਫਰਦਰ ਜਿਹੜੇ ਸੀ 6 ਪਿਸਟਲ ਤੇ 20 ਰਾਉਂਡ ਜਿਹੜੇ ਸੀ ਉਹ ਬਰਾਮਦ ਕੀਤੇ ਗਏ ਇਹ ਵੀ ਸਾਹਮਣੇ ਆਇਆ ਕਿ ਜਿਹੜਾ ਇਹ ਸਨੀ ਨਾਮ ਦਾ ਵਿਅਕਤੀ ਹੈ ਇਹ ਅੱਗੇ ਜੈਸਲ ਅਤੇ ਲਖਬੀਰ ਲੰਡਾ ਜਿਹੜਾ ਗੈਂਗ ਹੈ ਉਹਨਾਂ ਨਾਲ ਜੁੜੇ ਹੋਏ ਹੈ ਤੇ ਇਹ ਉਹਨਾਂ ਦਾ ਮੁੱਖ ਜਿਹੜਾ ਵੈਪਨ ਸਪਲਾਈਅਰ ਦਾ ਕੰਮ ਕਰਦਾ ਹੈ ਇਹ ਸਾਰੇ ਵਿਅਕਤੀ ਜਿਹੜੇ ਸੀਗੇ ਐਮਪੀ ਤੋਂ ਵੈਪਨ ਲਿਆਉਂਦੇ ਸੀ ਨਜਾਇਜ਼ ਵੈਪਨ ਜਿਹੜੇ ਸੀਗੇ ਤੇ ਲਿਆ ਕੇ ਇੱਥੇ ਖਾਸ ਤੌਰ ਤੇ ਅੰਮ੍ਰਿਤਸਰ ਤਰਨਤਾਰਨ ਦੇ ਦਰਨਤਾਰਨ ਬਟਾਲਾ ਦੇ ਇਲਾਕੇ ਦੇ ਵਿੱਚ ਜਿਹੜੀ ਅਤਵਾਦੀ ਗਤੀਵਿਧੀਆਂ ਨੂੰ ਅੰਜਾਮ ਦਿੰਦੇ ਸੀਗੇ ਐਕਸਟਰਸ਼ਨ ਕਾਲਸ ਕਰਦੇ ਸੀਗੇ ਤੇ ਜਿਹੜੀਆਂ ਸੀਗੇ ਵੱਖ-ਵੱਖ ਤਰੀਕੇ ਨਾਲ ਫਰੋਟੀਆਂ ਦੀ ਮੰਗ ਕਰਦੇ ਸੀਗੇ ਅ ਇਹਨਾਂ ਦੀ ਜਿਹੜੇ ਇਹਨਾਂ ਦੇ ਉੱਤੇ ਪਹਿਲਾਂ ਵੀ ਜਿਹੜੇ ਹੈਗੇ ਐਫ ਆਈ ਆਰ ਦਰਜਾ ਜਿਹੜਾ ਇਹ ਸ਼ਰਨਜੀਤ ਸਣੀ ਹੈ ਇਹ ਫਰਵਰੀ 2024 ਦੇ ਵਿੱਚ ਹੀ ਇਹਦੇ ਉੱਤੇ ਸੁਲਤਾਨਪੁਰ ਅੰਮ੍ਰਿਤਸਰ ਦੇ ਵਿੱਚ ਮੁਕਦਮਾ ਦਰਜ ਹੋਇਆ ਤੇ ਇਹਨਾਂ ਦੀ ਗ੍ਰਿਫਤਾਰੀ ਦੇ ਨਾਲ ਸਾਡੇ ਕੋਲ ਇਸ ਕੇਸ ਦੇ ਵਿੱਚ ਕੁੱਲ 13 ਜਿਹੜੇ ਵੈਪਨ ਹੈਗੇ ਆ ਉਹ ਰਿਕਵਰ ਹੋ ਗਏ ਨੇ ਅਤੇ 13 ਵੈਪਨ ਰਿਕਵਰ ਹੋ ਗਏ ਨੇ ਪਲੱਸ 30 ਜਿਹੜੇ ਹੈ ਜ਼ਿੰਦਾ ਕਾਰਤੂੂਲ ਜਿਹੜੇ ਹੈ ਲਾਈਵ ਬਰਾਉਂਸ ਉਹ ਰਿਕਵਰ ਹੋਏ ਨੇ ਤੇ ਇਹਨਾਂ ਦੀ ਗ੍ਰਿਫਤਾਰੀ ਦੇ ਨਾਲ ਜਿਹੜਾ ਇਹਦਾ ਇੱਕ ਇੰਪੋਰਟੈਂਟ ਮੋਡਿਊਲ ਦਾ ਜਿਹੜਾ ਪਾਰਟ ਸੀ ਵੈਪਨ ਸਪਲਾਈਅਰ ਪਾਰਟ ਸੀ ਪਲੱਸ ਇਹ ਐਕਸਟਰਸ਼ਨਸ ਵਗੈਰਾ ਕਰਦੇ ਸੀਗੇ ਉਹਦਾ ਜਿਹੜਾ ਹੈਗਾ ਪਰਦਾ ਫਾਸ਼ ਹੋਇਆ ਤੇ ਇਹਨਾਂ ਨੂੰ ক্লোਜ਼ ਕਲੋਜ਼ਰ ਜਿਹੜਾ ਹੈਗਾ ਉਹਨਾਂ ਨੇ ਸਰ ਟੋਟਲ ਵੀ ਇਨਵੈਸਟੀਗੇਸ਼ਨ ਕੀਤੀ ਜਾਇਆ ਲੋਕਲ ਜੂਰਾ ਦੇ ਬੋਲ ਮੈਚੀ ਤੇ ਕਿਸ ਤਰ੍ਹਾਂ ਦੀ ਬਾਕਾਤ ਨੂੰ ਅੰਦਾਜ਼ਾ ਦੇਣਾ ਸੀਗਾ ਇੰਨੇ 6 ਕਿਸ ਦਾ ਰਿਕਵਰ ਕਿਤੇ ਆ ਗਿਆ ਕਿਹਨੂੰ ਸਪਲਾਈ ਇਹ ਜਿਵੇਂ ਕਿ ਦੱਸਿਆ ਇਸ ਸਾਡਾ ਇਹ ਪਹਿਲਾ ਜਿਹੜਾ ਅਪ੍ਰੈਲ ਦੇ ਵਿੱਚ ਕਦਮਾ ਦਰਤੀਆ ਉਹਦੀ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਹਮਣੇ ਆਈਆਂ ਨੇ ਤੇ ਉਹਦੀ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਇਹ ਜਿਹੜਾ ਸਣੀ ਨਾਮ ਦਾ ਬੰਦਾ ਜਿਹੜਾ ਸੀਗਾ ਇਹ ਫਿਗਰ ਆਊਟ ਹੋਇਆ ਸੀਗਾ ਸਾਨੂੰ ਤੇ ਇਹ ਚ ਇਹਨੇ ਬੇਸਿਕਲੀ ਜਿਹੜਾ ਇਹਨਾਂ ਦਾ ਐਕਟਿਵ ਏਰੀਆ ਸੀਗਾ ਉਹ ਅੰਮ੍ਰਿਤਸਰ ਤਰਨਤਾਰਨ ਪਟਿਆਲਾ ਉਧਰਲੇ ਪਾਸੇ ਤੇ ਉੱਥੇ ਹੀ ਇਹਨੇ ਵੈਪਨ ਸਪਲਾਈ ਕਰਨੇ ਸੀ ਪਲੱਸ ਉੱਥੇ ਹੀ ਇਹਨੇ ਜਿਹੜੇ ਵੈਪਨ ਸੀਗੇ ਉਹ ਅ ਜਿਹੜੇ ਫਰੋਤੀਆਂ ਮੰਗਨ ਦੇ ਵਿੱਚ ਇਸਤੇਮਾਲ ਕਰਦੇ ਸੀ ਗ੍ਰফতারੀ ਕਿੱਥੋਂ ਹੋਈ ਹੈ ਸਰ ਜੀ ਗ੍ਰফতারੀ ਵੀ ਇਹਦੀ ਕਿਹਦੀ ਦੰਗਾ ਕਰਨ ਕਰਨ ਜਿਹੜਾ ਸ਼ਰਨਜੀਤ ਸਨੀਆਂ ਤਰਨ ਤਰਨ ਤੋਂ ਗ੍ਰফতার ਹੋਇਆ ਸੀ ਜੋਸਤ ਇਨਵੈਸਟੀਗੇਸ਼ਨ ਚ ਕੋਈ ਕੁਝ ਆਇਆ ਕਿ ਆਗੇ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦਾ ਇਹ ਨਾ ਇਹ ਜਿਵੇਂ ਕਿ ਵੈਸੇ ਵੀ ਇਲੈਕਸ਼ਨਸ ਦੇ ਵਿੱਚ ਮਾਹੌਲ ਜਿਹੜਾ ਹੈਗਾ ਵੈਸੇ ਵੀ ਥੋੜਾ ਜਿਹਾ ਸੈਂਸਿਟਿਵ ਹੁੰਦਾ ਹੈ ਤੇ ਪੁਲਿਸ ਜਿਹੜੀ ਹੈ ਹਮੇਸ਼ਾ ਐਕਟਿਵ ਰਹਿੰਦੀ ਹੈ ਇਸ ਦੇ ਵਿੱਚ ਹਾਈਪਰ ਜਿਹੜੀ ਹੈਗੀ ਹੈ ਤੇ ਇਹਦੇ ਦੌਰਾਨ ਇਹਦੇ ਵਿੱਚ ਇਹਨਾਂ ਦਾ ਵੀ ਕੀ ਮੋਟਿਵ ਸੀਗਾ ਤੇ ਕਿਸੇ ਨਾ ਕਿਸੇ ਵੱਡੀ ਵਾਰਦਾਤ ਨੂੰ ਜਿਹੜਾ ਇਨਜਾਮ ਦਿੱਤਾ ਜਾਂਦਾ ਟਾਰਗੇਟ ਕਿੰਨੇ ਨੂੰ ਮੈਚ ਦੇ ਸਰ ਕੁਝ ਹੋ ਸਕਦਾ ਨਹੀਂ ਬਿਲਕੁਲ ਹੋ ਸਕਦਾ ਜੀ ਟਾਰਗੇਟਿੰਗ ਕਿਲਿੰਗ ਦੇ ਰਿਗਾਰਡਿੰਗ ਪਰ ਸਪੈਸੀਫਿਕਲੀ ਸਾਨੂੰ ਇਹ ਦਾ ਫਿਲਹਾਲ ਇਹਦੀ ਪੁੱਛਗੇ ਸਾਹਮਣੇ ਨਹੀਂ ਹੈ ਮੋਹਾਲੀ ਜਿਹੜਾ ਜਿਹੜਾ 21 ਅਪ੍ਰੈਲ ਨੂੰ ਅਸੀਂ ਜਿਹੜਾ ਕੇਸ ਦਰਜ ਕੀਤਾ ਸੀਗਾ ਉਹਦੀ ਫਰਦਰ ਇਨਵੈਸਟੀਗੇਸ਼ਨ ਚ ਆਇਆ ਫਿਲਹਾਲ ਡਾਇਰੈਕਟਲੀ ਇਹਨਾਂ ਦਾ ਮੋਹਾਲੀ ਦੇ ਨਾਲ ਕੋਈ ਰਿਲੇਸ਼ਨ ਨਹੀਂ ਹੈ ਇਹ ਵੀ ਜਿਹੜਾ ਤਰਨਤਾਰਨ ਗੁਰਦਾਸਪੁਰ ਤੇ ਅੰਮ੍ਰਿਤਸਰ ਏਰੀਆ ਦੇ ਵਿੱਚ ਐਕਟਿਵ ਸੀਗੇ ਇਹ ਟੈਰਰਿਸਟ ਮੋਡਿਊਲ ਜਿਹੜਾ ਸੀਗਾ ਸ਼ਾਇਦ ਤੁਹਾਡੇ ਧਿਆਨ ਚ ਹੋਵੇ ਇਹ ਟਾਰਗੇਟ ਕਿਲਿੰਗ ਦੇ ਵਿੱਚ ਵੀ ਇਹਦਾ ਫਿਕਰ ਆਊਟ ਹੋਇਆ ਹੈ ਕਿ ਇਹਨਾਂ ਨੇ ਲੁਧਿਆਣਾ ਦੇ ਵਿੱਚ ਇੱਕ ਜਿਹੜਾ ਟਾਰਗੇਟ ਕਿਲਿੰਗ ਇਹਨਾਂ ਨੇ ਕਰਨੀ ਸੀਗੀ ਉਹ ਵੀ ਮੋਡਿਊਲ ਹੈਗਾ ਤੇ ਇਹ ਬੰਦਾ ਜਿਹੜਾ ਸੀਗਾ ਉਹ ਸੋਟਿਗੁੰ ਦਾ ਇੱਕ ਮੇਨ ਪਾਰਟ ਹੈ ਸਰ ਬਲੌਂਗੀ ਜੀ ਦਾ ਮਾਮਲਾ ਦਰਜ ਹੈ ਇਹਦਾ ਬਲੌਂਗੀ ਜੀ ਦਾ ਸ਼ਿਕਾਇਤ ਹੈ ਜਿਹੜਾ ਉਹੀ ਜਿਹੜਾ ਅਨਲੋਫਲ ਐਕਟੀਵਿਟੀਜ਼ ਵਾਲਾ ਜਿਹੜਾ ਅਕਤੂਬਰ 2023 ਦਾ ਉਹੀ ਮਾਮਲਾ ਹੈ ਸਰ ਪੀਓ ਸੀਗਾ ਇਹ ਜਿਹੜੀ ਭਾਗ ਦਿੱਤੀ ਹੈ ਇਹਦਾ ਸਟੇਟਸ ਵਾਂਟਡ ਸੀਗਾ ਵਾਂਟਡ ਸੀਗਾ ਹਜੇ ਪੀਓ ਡਿਕਲੇਅਰ ਚਾ ਨਹੀਂ ਹੋਇਆ ਸੀਗਾ ਇਹ ਅਸੀਂ ਵੈਰੀਫਾਈ ਵੀ ਕਰ ਲੈਂਦੇ ਹਾਂ ਤੇ ਕਿ ਜਿਦਾ ਤੁਸੀਂ ਦੱਸਿਆ ਕਿ ਇਲੈਕਸ਼ਨ ਮੋਡ ਚੱਲ ਰਿਹਾ ਹੈ ਲੋ ਐਂਡ ਆਰਡਰ ਨੂੰ ਦੇਖਦੇ ਹੋਏ ਕਿਸ ਤਰ੍ਹਾਂ ਤੁਹ ਕੀ ਟ੍ਰਾਈ ਸਿਟੀ ਦਾ ਬਾਟ ਐਉਟ ਸੈਂਸਿਟਿਵ ਆਪਣਾ ਜ਼ਿਲ੍ਹਾ ਉਹਨੂੰ ਲੱਗਦੇ ਹੋ ਕਿ ਜਿਸ ਤਰ੍ਹਾਂ ਦੀ ਗ੍ਰਿਫਤਾਰੀਆਂ ਹੋ ਰਹੀਆਂ ਹਨ ਅਸਲਾ ਜਿਹੜਾ ਰਿਕਵ ਇਸ ਤਰ੍ਹਾਂ ਦੀ ਹੋੜ ਸੱਤੀ ਕੀਤੀ ਗਈ ਹੈ ਹਾਲਾਂਕਿ ਐਕਸਟਰਾ ਪੈਰਾਮੈਟਰੀ ਫੋਸਿਟੀ ਦੀ ਤੁਸੀਂ ਗੱਲ ਕੀਤੀ ਸੀ ਸ਼ਟਰ ਏਰੀਆ ਨੂੰ ਵੀ ਗੱਲ ਹੋਰ ਕਿਸ ਤਰ੍ਹਾਂ ਦੀ ਕੀਤੀ ਜਾ ਰਹੀ ਕਿ ਕਿਈ ਦਿਨ ਅਸੀਂ ਦੇਖਿਆ ਗਿਆ ਜਿਹਦਾ ਕਨਿੰਗ ਵੈਰੀਫਿਕੇਸ਼ਨ ਨੂੰ ਲੈ ਕੇ ਵੀ ਤੁਸੀਂ ਕੀਤੀ ਹੈ ਲੇਕਿਨ ਕਿਤੇ ਨਾ ਕਿਤੇ ਬੈਡ ਐਲੀਮੈਂਟ ਜਿਹੜੇ ਹੈਗੇ ਉਹ ਕਿਤੇ ਨਾ ਕਿਤੇ ਨਹੀਂ ਬਿਲਕੁਲ ਜੀ ਬੈਡ ਐਲੀਮੈਂਟ ਐਕਟਿਵ ਹੈ ਤੇ ਨਾਲ ਦੇ ਨਾਲ ਜਿਹੜੀ ਪੁਲਿਸ ਵੀ ਉਹਨਾਂ ਤੋਂ ਜ਼ਿਆਦਾ ਐਕਟਿਵ ਹੈ ਤੇ ਇਮੀਡੀਏਟਲੀ ਉਹਨਾਂ ਦੀਆਂ ਗ੍ਰਿਫਤਾਰੀਆਂ ਵੀ ਹੋ ਰਹੀਆਂ ਤੇ ਇਸੇ ਦੇ ਜਿਹੜਾ ਨਤੀਜਾ ਹੈਗਾ ਸਾਨੂੰ ਇਹ ਜਿਹੇ ਰਿਕਵਰੀਜ਼ ਵੀ ਹੋ ਰਹੀਆਂ ਹੈ ਜਿਵੇਂ ਕਿ ਆਪਾਂ ਜਾਣਦੇ ਆਂ ਟ੍ਰਾਈ ਸਿਟੀ ਦਾ ਪਾਰਟ ਹੈ ਮੁਹੱਲੀ ਤੇ ਇੱਕ ਸੈਂਸਿਟਿਵ ਏਰੀਆ ਦੇ ਵਿੱਚ ਕਿਉਂਕਿ ਇਹ ਬਾਰਡਰ ਵੀ ਬਹੁਤ ਲੰਬਾ ਹੈ ਇਹਦੇ ਨਾਲ ਅਸੀਂ ਸਾਡੀ ਇੰਟਰ ਸਟੇਟ ਇੰਟਰ ਡਿਸਟ੍ਰਿਕਟ ਕੋਆਰਡੀਨੇਸ਼ਨ ਮੀਟਿੰਗ ਜਿਹੜੀ ਹਰ ਹਫਤੇ ਚੱਲਦੀ ਹੈ ਤੇ ਸਾਡੀ ਐਕਸਚੇਂਜ ਆਫ ਇਨਫੋਰਮੇਸ਼ਨ ਬਹੁਤ ਹੀ ਰੈਗੂਲਰ ਬੇਸਿਸ ਤੇ ਇੱਕ ਮੈਕੈਨਿਜ਼ਮ ਬਣਿਆ ਹੋਇਆ ਜਿਹਦੇ ਤਹਿਤ ਹੁੰਦੀ ਹੈ ਇਸ ਦੇ ਨਾਲ ਨਾਲ ਜਿਹੜੀ ਸਾਡੀ ਪੈਰਾਮਿਲਟਰੀ ਫੋਰਸਸ ਹੈ ਉਹ ਸਾਨੂੰ ਰੈਗੂਲਰਲੀ ਜਿਵੇਂ ਜਿਵੇਂ ਇਲੈਕਸ਼ਨ ਨੇੜੇ ਆਉਂਦੇ ਜਾਂਦੇ ਆ ਸਾਨੂੰ ਰੈਗੂਲਰਲੀ ਕੰਪਨੀਆਂ ਜਿਹੜੀ ਹੈਗੀਆਂ ਉਹ ਵੀ ਆ ਰਹੀਆਂ ਨੇ ਜਿੰਨਾਂ ਨਾਲ ਅਸੀਂ ਹੋਰ ਵੀ ਜਿਹੜੀ ਏਰੀਆ ਡੋਮਿਨੇਸ਼ਨ ਵੀ ਕੀਤੀ ਹੋਈ ਹੈ ਕੰਟੀਨੈਂਸ ਬਿਲਡਿੰਗ ਮੈਜਰ ਸਲੈਗ ਮਾਰਚਸ ਵੀ ਕਰੀਦੇ ਉਹਨਾਂ ਦੇ ਨਾਲ ਤੇ ਰੈਗੂਲਰ ਨਾਕਾਬੰਦੀ ਤੇ ਪ੍ਰੋਪਰ ਚੈਕਿੰਗ ਵੀ ਹੁੰਦੀ ਹੈ ਇਸ ਦੇ ਨਾਲ ਨਾਲ ਸਾਡੇ ਜਿਹੜੇ ਹੈਗੇ ਹੈ ਹਿਊਮਨ ਇੰਟੈਲੀਜੈਂਸ ਪਲੱਸ ਜਿਹੜੀ ਟੈਕਨੀਕਲ ਇੰਟੈਲੀਜੈਂਸ ਤੇ ਸਾਡੀਆਂ ਟੀਮਾਂ ਜਿਹੜੀਆਂ ਸਪੈਸ਼ਲਟੀ ਲਗੀਆਂ ਰਹਿੰਦੀਆਂ ਨੇ ਜਿਹਦੇ ਨਾਲ ਸਾਨੂੰ ਕੋਈ ਨਾ ਕੋਈ ਇਨਫਾਰਮੇਸ਼ਨ ਜਿਹੜੀ ਜਨਰੇਟ ਹੁੰਦੀ ਹੈ ਜਿਹਦੇ ਬੇਸਿਸ ਤੇ ਅਸੀਂ ਇਹ ਸਾਰੀਆਂ ਗਿਰਫਤਾਰੀਆਂ ਤੇ ਰਿਕਵਰੀਆਂ ਕਰਦੇ ਸਰ ਇਹ ਸਰ ਜੇ ਦੋਨੇ ਮੰਨਦੇ ਆ ਇਹ ਸਪੈਸ਼ਲ ਸੈੱਲ ਵੱਲੋਂ ਹੀ ਸਾਰੋ ਕੀਤਾ ਹੀ ਹੈ ਹਾਂਜੀ ਇਹ ਦੋਨੋਂ ਮੈਟਰ ਕੁਈ ਜਿਹੜਾ ਹੀਰੋਨੋ ਐਕਟੀਵਿਟੀ ਕੋਈ ਹਰਗ ਡਰੱਗਸ ਸਪਾਈਡ ਜਿਹੜਾ ਇਹ ਅਨਲੋਫਲ ਐਕਟੀਵਿਟੀਜ਼ ਵਾਲਾ ਮੈਟਰ ਸੀਗਾ ਇਹ ਜਿਹੜਾ ਇੱਕ ਨਾਰਕੋ ਟੈਰਰਿਸ ਟੈਰਰਿਜ਼ਮ ਮੋਡੂਲ ਸੀਗਾ ਇਹਦੇ ਵਿੱਚ ਡਰੱਗਸ ਦੀ ਵੀ ਬਹੁਤ ਵੱਡੇ ਪੱਧਰ ਤੇ ਸਪਲਾਈ ਕਰਦੇ ਸੀ ਇਹ ਡਰੱਗਸ ਡਰੋਨ ਰਾਹੀਂ ਜਿਹੜੀਆਂ ਸੀਗੀਆਂ ਇਹ ਇੰਡੀਆ ਦੇ ਵਿੱਚ ਆਉਂਦੀਆਂ ਸੀਗੀਆਂ ਪੰਜਾਬ ਚ ਆਉਂਦੀਆਂ ਸੀਗੀਆਂ ਤੇ ਉਹਦੀ ਸਪਲਾਈ ਬੜੇ ਵੱਡੇ ਪੱਧਰ ਤੇ ਕੀਤੀ ਜਾਂਦੀ ਸੀ ਪਲੱਸ ਇਹਨਾਂ ਦਾ ਟੈਰਰਿਸ ਕਨੈਕਟ ਜਿਹੜਾ ਸੀਗਾ ਉਹ ਬਿਲਕੁਲ ਕਲੀਅਰ ਰਿ ਸੀ ਲਾਸਟ ਟਾਈਮ ਕੀਤਾ ਸੀ ਇਹਦੇ ਵਿੱਚ ਲੇਕਚਰ ਮੋਰ ਨੂੰ ਨਾਈਟ ਪੈਟ੍ਰੋਲਿੰਗ ਦਾ ਕੁਝ ਬਤਾਇਆ ਗਿਆ ਕਿਉਂਕਿ ਦੇਖਿਆ ਗਿਆ ਕਿ ਇਲੀਗਲ ਕਿਤਾਚਾਰੀ ਨਾਲ ਵਿੱਚ ਕੁਝ ਵੀ ਕਾਫੀ ਵੱਡੀ ਰਿਪੋਰਟਸ ਦਿੱਤੀਆਂ ਕਿ ਨਾਈਟ ਪੈਟ੍ਰੋਲਿੰਗ ਦਾ ਕਿਸ ਤਰ੍ਹਾਂ ਦਾ ਜਿਹੜਾ ਦੀ ਨਾਈਟ ਪੈਟ੍ਰੋਲਿੰਗ ਵੀ ਸਾਡੀ ਇੱਕ ਪ੍ਰੋਪਰ ਨਾਈਟ ਪੁਲਿਸਿੰਗ ਸਕੀਮ ਜਿਹੜੀ ਹੈ ਉਹ ਬਣੀ ਹੋਈ ਹੈ ਤੇ ਰਾਤ ਨੂੰ ਵੀ ਪ੍ਰੋਪਰ ਸਾਰੇ ਏਰੀਆ ਜਿਹੜਾ ਹੈ ਡੋਮੀਨੇਟ ਕੀਤੇ ਹੁੰਦੇ ਨੇ ਰੈਗੂਲਰਲੀ ਇਵਨ ਗੈਸਟਡ ਆਫਸਰ ਜਿਹੜੇ ਹੈਗੇ ਆ ਔਨ ਰੋਟੇਸ਼ਨ ਰੈਗੂਲਰਲੀ ਨਾਈਟ ਤੇ ਨਿਕਲਦੇ ਨੇ ਪ੍ਰੋਪਰ ਚੈਕਿੰਗ ਹੁੰਦੀ ਹੈ ਉਹ ਜਿਵੇਂ ਜਿਵੇਂ ਸਾਡੇ ਕੋਲ ਫੋਰਸ ਹੋ ਰਹੀ ਹੈਗੀ ਉਸੇ ਹਿਸਾਬ ਨਾਲ ਉਹ ਨਾਈਟ ਜਿਹੜ ਜਦੋਂ ਅਸਲਾ ਲੈ ਕੇ ਆਉਂਦੇ ਜਿਵੇਂ ਐਮਪੀ ਦਾ ਜਿੱਥੇ ਜਗਤ ਦਿੱਤਾ ਕਿ ਉੱਥੇ ਵੀ ਜਾਇਆ ਜਾਏਗਾ ਪਿੱਛੇ ਤੱਕ ਬਿਲਕੁਲ ਹੀ ਉੱਥੇ ਵੀ ਰੈਗੂਲਰ ਸਾਡੀ ਜਿਹੜੀ ਹੈਗੀ ਹੈ ਕਨਸਰਨਡ ਡਿਸਟ੍ਰਿਕਟਸ ਨੂੰ ਕਨਸਰਨਡ ਸਟੇਟ ਨੂੰ ਇਨਟੀਮੇਸ਼ਨ ਵੀ ਦਿੱਤੀ ਜਾਂਦੀ ਹੈ ਕਿ ਤੁਹਾਡੇ ਇਸੀਰੀਆ ਚ ਆਇਆ ਤੇ ਸਾਡੀਆਂ ਟੀਮਸ ਵੀ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੀਆਂ ਐ ਬੈਕਵਰਡ ਲਿੰਕੇਜ ਨੂੰ ਟ੍ਰੇਸ ਕਰਦੀਆਂ ਹੋਈਆਂ ਐ ਐਮਪੀ ਤੇ ਕਰ ਜਾਂਦੀ ਹੈ ਤੇ ਇਸ ਦੁਨੀਆ ਕੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਦੇ ਲਈ ਫੋਲੋ ਕਰੇ ਦੈਨਿਕ ਸਵੇਰਾ ਟੀਵੀ YouTube Facebook Instagram X ਔਰ WhatsApp channel par but...